ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰੰਥੀ ਹਰਬੰਸ ਸਿੰਘ, ਗੁਰਦੁਆਰਾ Guru Ka Taal Agra। ਬੇਨਤੀ ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜਦੋਂ ਇਸ ਧਰਤੀ ਤੇ ਆਪਣੇ ਮੁਬਾਰਕ ਚਰਨ ਪਾਏ, ਸੰਗਤਾਂ ਬੇਨਤੀਆਂ ਕਰਨ ਲੱਗੀਆਂ, ਗੁਰੂ ਮਹਾਰਾਜ ਜੀ, ਇਸ ਏਰੀਏ ਦਾ ਜਲ ਜੋ ਹੈ ਮਿੱਠਾ ਨਹੀਂ ਹੈ, ਖਾਰਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਫਰਮਾਇਆ, ਖਾਰਾ ਨਹੀਂ ਹਜ਼ਾਰਾ ਹੈ, ਭਾਵ ਕਿ ਮਿੱਠਾ ਹੈ। ਸਾਹਮਣੇ ਚੜ੍ਹਦੇ ਵਾਲੇ ਪਾਸੇ ਆਪ ਜੀ ਦਰਸ਼ਨ ਕਰੋਗੇ, ਪੁਰਾਤਨ ਖੂਹ ਹੈ, ਉਹ ਵੀ ਲਗਭਗ ਪੰਜ ਸੌ ਸਾਲ ਪੁਰਾਣਾ ਹੈ। ਗੁਰੂ ਮਹਾਰਾਜ ਜੀ ਨੇ ਇਸ ਖੂਹ ਦਾ ਜਲ ਮਿੱਠਾ ਕੀਤਾ। ਜਿੰਨੇ ਦਿਨ ਸਤਿਗੁਰੂ ਜੀ ਇੱਥੇ ਰਹੇ, ਇਸੇ ਹੀ ਖੂਹ ਤੇ ਸਤਿਗੁਰੂ ਜੀ ਇਸ਼ਨਾਨ ਪਾਣੀ ਕਰਦੇ ਸਨ। ਜਲ ਪਾਣੀ ਵੀ ਸਤਿਗੁਰੂ ਜੀ ਇਸੇ ਖੂਹ ਦਾ ਵਰਤਦੇ ਸਨ। ਸਾਧ ਸੰਗਤ ਜੀ, ਇਸ ਪੂਰੇ ਏਰੀਏ ਦਾ ਜਲ ਜੋ ਹੈ ਮਿੱਠਾ ਹੈ। ਸ਼ਹਿਰ ਵਿੱਚ ਜੋ ਪਾਣੀ ਹੈ ਪੀਣ ਲਾਇਕ ਨਹੀਂ, ਖਾਰਾ ਹੈ। ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼, ਕਿਰਪਾ, ਰਹਿਮਤ ਦਾ ਸਦਕਾ ਸਤਿਗੁਰੂ ਆਪ ਜੀ ਇੱਥੇ ਰਹੇ, ਉਹਨਾਂ ਨੇ ਇਸ ਏਰੀਏ ਦਾ ਜਲ ਮਿੱਠਾ ਕੀਤਾ। ਆਪ ਹੀ ਗੁਰੂ ਮਹਾਰਾਜ ਜੀ ਜਲ ਛਕਦੇ ਰਹੇ। ਬੇਅੰਤ ਬਖਸ਼ਿਸ਼ਾਂ ਨੇ ਸਤਿਗੁਰੂ ਦੀਆਂ ਇੱਥੇ।
ਇਸ ਗੁਰਦੁਆਰੇ ਸਾਹਿਬ ਦੀ ਇਹ ਵੀ ਵਿਸ਼ੇਸ਼ਤਾ ਹੈ ਕਿ ਇਹਦੇ ਬਿਲਕੁਲ ਵੀ ਦਰਵਾਜ਼ਾ ਨਹੀਂ ਲੱਗਾ ਹੋਇਆ ਪੂਰੇ ਗੁਰਦੁਆਰਾ ਸਾਹਿਬ।
ਜੀ ਹਾਂ ਜੀ, ਬੇਨਤੀ ਹੈ, ਸੰਗਤਾਂ ਚੌਵੀ ਘੰਟੇ ਪਾਵਨ ਸਥਾਨ ਦੀ ਹਾਜ਼ਰੀ ਭਰਦੇ ਹਨ। ਆਪ ਨੂੰ ਦੱਸਿਆ ਹੈ, ਤੀਰਥਾਂ ਤੇ ਆਉਣ ਅਤੇ ਜਾਣ ਵਾਲੇ ਯਾਤਰੀ ਅ, ਪਾਵਨ ਸਥਾਨ ਦੀ ਹਾਜ਼ਰੀ ਭਰਦੇ ਹਨ। ਵਿਸ਼ੇਸ਼ ਕਰਕੇ ਮਹਾਂਪੁਰਖਾਂ ਨੇ, ਵੱਡਿਆਂ ਨੇ, ਜਿਨ੍ਹਾਂ ਨੇ ਕਾਰ ਸੇਵਾ ਆਰੰਭ ਕੀਤੀ ਪਾਵਨ ਸਥਾਨ ਤੇ। ਸਾਧ ਸੰਗਤ ਜੀ, ਆਪ ਦਰਸ਼ਨ ਕਰੋਗੇ ਜਦੋਂ ਆਓਗੇ, ਦਰਵਾਜ਼ੇ ਨਹੀਂ ਹਨ। ਚੌਵੀ ਘੰਟੇ ਸਥਾਨ ਖੁੱਲ੍ਹਾ, ਦਰਵਾਜ਼ੇ ਹੀ ਨਹੀਂ ਹਨ, ਕਪਾਟ ਹੀ ਨਹੀਂ ਹਨ। ਪੌੜੀਆਂ ਤੇ ਚੜ੍ਹਨ ਲੱਗਿਆਂ ਵੀ, ਹਾਈਵੇ ਤੋਂ ਮੇਨ ਗੇਟ ਤੇ ਦਰਸ਼ਨੀ ਡਿਊੜੀ ਤੋਂ ਆਉਣ ਲੱਗਿਆਂ ਵੀ ਦਰਵਾਜ਼ੇ ਨਹੀਂ ਹਨ। ਚੌਵੀ ਘੰਟੇ ਗੁਰੂ ਨਾਨਕ ਮਹਾਰਾਜ ਜੀ ਦੇ ਦਰ ਖੁੱਲ੍ਹੇ ਹਨ। ਜਦੋਂ ਆਪ ਜੀ ਆਵੋ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।